ਪੰਜਾਬ ਸਿੱਖਿਆ ਕ੍ਰਾਂਤੀ ਮਿਸ਼ਨ ਤਿਤ ਹਲਕਾ ਸ਼ਾਹਕੋਟ ਦੇ ਵੱਖ-ਵੱਖ ਸਕੂਲਾਂ ਵਿੱਚ ਲੱਖਾਂ ਰੁਪਏ ਦੀ ਲਾਗਤ ਨਾਲ ਹੋਏ ਵਿਕਾਸ ਕਾਰਜਾਂ ਦੇ ਉਦਘਾਟਨੀ ਸਮਾਗਮ ਦੌਰਾਨ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕਰਨ ਵਾਲੇ ਅਤੇ ਸਿੱਖਿਆ ਤੇ ਖੇਡਾਂ ਦੇ ਖੇਤਰ ਚਮੱਲਾ ਮਾਰਨ ਵਾਲੇ ਵਿਦਿਆਰਥੀਆਂ ਦੀ ਹੌਸਲਾ ਅਫਜ਼ਾਈ ਲਈ ਆਮ ਆਦਮੀ ਪਾਰਟੀ ਹਲਕਾ ਸ਼ਾਹਕੋਟ ਦੇ ਇੰਚਾਰਜ ਪਰਮਿੰਦਰ ਸਿੰਘ ਪੰਡੋਰੀ ਵੱਲੋਂ ਆਪਣੇ ਗਰੇ ਪਿੰਡ ਪੰਡੋਰੀ ਖਾਸ ਵਿਕੇ ਕਰਵਾਏ ਗਏ ਵਿਸ਼ੇਸ਼ ਸਨਮਾਨ ਸਮਾਰੋਹ ਦੌਰਾਨ ਹਲਕਾ ਸ਼ਾਹਕੋਟ ਅਧੀਨ ਪੈਂਦੇ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀਆਂ ਅਤੇ ਅਧਿਆਪਕਾਂ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਹਲ ਜਤਿੰਦਰਪਾਲ ਸਿੰਘ ਬੱਲਾ ਕੋਆਰਡੀਨੇਟਰ ਪੰਜਾਬ ਸਿੱਖਿਆ ਕ੍ਰਾਂਤੀ ਮਿਸ਼ਨ ਹਲਕਾ ਸ਼ਾਹਕੋਟ ਆਸ਼ੂ ਗੁਪਤਾ ਮੈਂਬਰ ਰਮੇਸ਼ਵਰ ਚੰਦਰ ਸ਼ਰਮਾ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਲੋਹੀਆ ਖਾਸ ਰਾਖੀ ਮੱਟੂ ਐਮਸੀ ਵਾਰਡ ਨੰਬਰ 8 ਸ਼ਾਹਕੋਟ ਆਦੇਵੀ ਮੌਜੂਦ ਸਨ ਇਸ ਮੌਕੇ ਹਲਕਾ ਇੰਚਾਰਜ ਪਰਮਿੰਦਰ ਸਿੰਘ ਪੰਡੋਰੀ ਨੇ ਕਿਹਾ ਕਿ ਪੰਜਾਬ ਸਿੱਖਿਆ ਕ੍ਰਾਂਤੀ ਮਿਸ਼ਨ ਨੂੰ ਹਰ ਪਾਸੇ ਪਰਵਾਹ ਹੁੰਗਾਰਾ ਮਿਲ ਰਿਹਾ ਹੈ ਅਤੇ ਪੰਜਾਬ ਸਰਕਾਰ ਵੱਲੋਂ ਸਿੱਖਿਆ ਤੇ ਖੇਡਾਂ ਦੇ ਖੇਤਰ ਨੂੰ ਪ੍ਰਫੁੱਲਿਤ ਕਰਨ ਲਈ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹਨ ਉਨ੍ਹਾਂ ਕਿਹਾ ਕਿ ਅੱਜ ਉਨ੍ਹਾਂ ਅਧਿਆਪਕਾਂ ਅਤੇ ਵਿਦਿਆਰਥੀਆਂ ਦਾ ਸਨਮਾਨ ਕੀਤਾ ਗਿਆ ਹੈ ਜਿਨ੍ਹਾਂ ਨੇ ਪੰਜਾਬ ਸਿੱਖਿਆ ਕ੍ਰਾਂਤੀ ਮਿਸ਼ਨ ਦੇ ਸਮਾਗਮਾਂ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਦਿੱਤਾ ਹੈ ਇਸ ਤੋਂ ਇਲਾਵਾ ਉਹਨਾਂ ਵਿਦਿਆਰਥੀਆਂ ਦਾ ਸਨਮਾਨ ਕੀਤਾ ਗਿਆ ਜਿਨ੍ਹਾਂ ਨੇ ਸਿੱਖਿਆ ਅਤੇ ਖੇਡਾਂ ਦੇ ਖੇਤਰ ਵਿੱਚ ਮੱਲਾ ਮਾਰੀਆਂ ਹਨ ਉਹਨਾਂ ਕਿਹਾ ਕਿ ਇਸ ਸਨਮਾਨ ਦਾ ਮੁੱਖ ਮੰਤਵ ਵਿਦਿਆਰਥੀਆਂ ਵਿੱਚ ਜੋਸ਼ ਪੈਦਾ ਕਰਨਾ ਹੈ ਤਾਂ ਜੋ ਵਿਦਿਆਰਥੀ ਸਿੱਖਿਆ ਅਤੇ ਖੇਡਾਂ ਦੇ ਖੇਤਰ ਵਿੱਚ ਹੋਰ ਉੱਚ ਮੁਕਾਮ ਹਾਸਲ ਕਰ ਸਕਣ ਇਸ ਮੌਕੇ ਹੋਰਨਾਂ ਤੋਂ ਇਲਾਵਾ ਰਜਿੰਦਰ ਸਿੰਘ ਪੁੱਲਰ ਸੀਨੀਅਰ ਆਗੂ ਆਪ ਅਰਸ਼ਦੀਪ ਸਿੰਘ ਅਰਸ਼ ਪਰਬਤ ਸਿੰਘ ਪੀਏ ਪਰਮਿੰਦਰ ਸਿੰਘ ਪੀਏ ਬੀਬੀ ਤੇਜਕੌਰ ਸਾਹਿਬ ਕਾ ਐਮਸੀ ਨਵਜੋਤ ਕੌਰ ਸਹੋਤਾ ਪ੍ਰਦਾਨ ਮਹਿਲਾ ਮੰਡਲ ਸੁਖਜੀਤ ਕੌਰ ਵਾਇਸ ਪ੍ਰਦਾਨ ਆਦਿ ਸਮੇਤ ਵੱਖ-ਵੱਖ ਸਕੂਲਾਂ ਦੇ ਅਧਿਆਪਕ ਹਾਜ਼ਰ ਸਨ ਸ਼ਾਹਕੋਟ ਤੋਂ ਪੰਜਾਬ న్యూਸ ਆਨਲਾਈਨ ਦੀ ਖਾਸ ਰਿਪੋਰਟ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਪੰਜਾਬ ਸਿੱਖਿਆ ਕ੍ਰਾਂਤੀ ਸਮਰੋਹ ਹੋ ਰਿਹਾ ਹੈ ਬਹੁਤ ਵੱਡਾ ਹੰਗਾਰਾ ਉਸ ਦਿਨ ਆ ਮਿਲ ਰਿਹਾ ਵੀ ਆਪਾਂ ਸਕੂਲਾਂ ਦੀ ਸਿੱਖਿਆ ਔਰ ਸਪੋਰਟਸ ਲਈ ਇੰਨੇ ਵਧੀਆ ਪ੍ਰਾਲੇ ਕੀਤੇ ਆ ਤੇ ਜੋ ਵੀ ਪਿਛਲੇ ਹਫ਼ਤੇ ਦੇ ਵਿੱਚ ਆਰੇ ਤੋਂ ਸਕੂਲ ਦੇ ਵਿੱਚ ਜਿੰਨੇ ਸਕੂਲ ਸੀ 8-9 ਸਕੂਲਾਂ ਦੇ ਵਿੱਚ ਅਸੀਂ ਸਮਾਗਮ ਕੀਤੇ ਆ ਉਸ ਤੋਂ ਬਾਅਦ ਜਿਹੜੇ ਉਹਨਾਂ ਸਕੂਲਾਂ ਦੇ ਬੱਚੇ ਫਸਟ ਸੈਕੰਡ ਆਏ ਸੀ ਥਰਡ ਆਏ ਸੀ ਸਿੱਖਿਆ ਦੇ ਵਿੱਚ ਔਰ ਸਪੋਰਟਸ ਦੇ ਵਿੱਚ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਅੱਜ ਆਪਦੇ ਗ੍ਰਹਿ ਵਿਖੇ ਬੁਲਾ ਕੇ ਉਹਨਾਂ ਨੂੰ ਆਪਦੇ ਪਰਿਵਾਰ ਵੱਲੋਂ ਸਨਮਾਨਿਤ ਕੀਤਾ ਟੀਚਰ ਸਾਹਿਬਾਨਾਂ ਨੂੰ ਔਰ ਬੱਚਿਆਂ ਨੂੰ ਸਨਮਾਨਿਤ ਕਰਨ ਦਾ ਸਾਡਾ ਇਹ ਸੀ ਟੀਚਾ ਵੀ ਬੱਚਿਆਂ ਦਾ ਹੌਸਲਾ ਵਧਦਾ ਵੀ ਉਸੇ ਹੌਸਲੇ ਨਾਲ ਬੱਚੇ ਹੋਰ ਸਿੱਖਿਆ ਵਾਲੇ ਖੇਤਰ ਵਿੱਚ ਔਰ ਸਪੋਰਟਸ ਵਾਲੇ ਖੇਤਰ ਵਿੱਚ ਵਧੀਆ ਤਰੱਕੀ ਕਰਦੇ ਆ ਸੋ ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਜਿਹੜੇ ਬੱਚੇ ਪਹੁੰਚਿਆ ਤੇ ਉਹਨਾਂ ਦੇ ਗੁਰੂ ਸਾਹਿਬਾਨ ਟੀਚਰ ਸਾਹਿਬਾਨ ਪਹੁੰਚਿਆ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਸਭ ਤੋਂ ਵੱਡਾ ਧੰਨਵਾਦ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜੀਵਾਲ ਸਾਹਿਬ ਔਰ ਸਾਡੇ ਸ਼੍ਰੀ ਮਨੀਸ਼ ਸੋਦੀਆ ਜੀ ਤੇ ਸਿੱਖਿਆ ਮੰਤਰੀ ਸਰਦਾਰ ਜੋਤ ਸਿੰਘ ਬੈਂਸ ਔਰ ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸੀਐਮ ਸਾਹਿਬ ਜਿਨ੍ਹਾਂ ਦਾ ਇੱਡਾ ਵੱਡਾ ਉਪਰਾਲਾ ਜਿਨ੍ਹਾਂ ਨੇ ਇੰਨਾ ਪੰਜਾਬ ਨੂੰ ਉੱਪਰ ਚੱਕਿਆ ਉਹ ਸਿੱਖਿਆ ਦੇ ਖੇਤਰ ਵਿੱਚ ਵੱਡੀਆਂ ਬਰੰਦੀਆਂ ਨੂੰ ਫਸਲ ਅਸੀਂ ਕਰ ਰਹੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ